ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਇੱਕ ਆਡੀਓ ਫੇਰ ਵਾਇਰਲ ਹੋ ਰਹੀ ਹੈ ਔਰ ਕਿਹੜੀ ਪਾਰਟੀ ਕਰਾ ਰਹੀ ਹੈ? ਮੈਨੂੰ ਲੱਗਦਾ Aam Aadmi Party ਦਾ ਜ਼ੋਰ ਲੱਗਿਆ ਹੋਇਆ ਇਸ ਕੰਮ ਦੇ ਵਿੱਚ ਔਰ ਸ਼ਾਇਦ ਬੀਜੇਪੀ। ਉਹ ਕਰਾ ਰਹੀ ਹੈ ਕਿ ਮੇਰੀ ਆਵਾਜ਼ ਦੇ ਰਾਹੀਂ ਲੋਕਾਂ ਤੱਕ ਸੁਨੇਹਾ ਦੇ ਰਹੀ ਹੈ ਕਿ ਰਾਜਾ ਵੜਿੰਗ ਕਹਿੰਦਾ ਕਿ ਆਪਣੀ ਤਾਂ ਗੱਲ ਬਣਨੀ ਨਹੀਂ, ਹੁਣ ਤੁਸੀਂ ਵੋਟਾਂ ਝਾੜੂ ਨੂੰ ਪਾ ਦਿਓ। ਬੱਲੇ ਹੋ ਤੁਹਾਡੇ ਵੀ ਤੁਹਾਨੂੰ ਪਾ ਦਿਓ ਝਾੜੂ ਨੂੰ ਵੋਟਾਂ, ਕਿਉਂ ਝਾੜੂ ਵਾਲੇ ਮਾਮੇ ਲੱਗਦੇ ਆ ਮੇਰੇ? ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਇਸ ਵੀਡੀਓ ਨੂੰ ਤੁਸੀਂ ਇੰਨਾ ਵਾਇਰਲ ਕਰਨਾ ਹੈ ਕਿ ਲੁਧਿਆਣਾ ਦੇ ਹਰ ਟੈਲੀਫੋਨ ਦੇ ਵਿੱਚ ਇਹ ਵੀਡੀਓ ਜਾਵੇ। ਅਸੀਂ ਲੜ ਰਹੇ ਹਾਂ ਔਰ ਠੋਕ ਵਜਾ ਕੇ ਲੜ ਰਹੇ ਹਾਂ ਔਰ ਵੱਡੀ ਵੋਟ ਨਾਲ ਜਿੱਤ ਹਾਸਲ ਕਰਾਂਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਇੱਕ ਆਡੀਓ ਫੇਰ ਵਾਇਰਲ ਹੋ ਰਹੀ ਹੈ ਔਰ ਕਿਹੜੀ ਪਾਰਟੀ ਕਰਾ ਰਹੀ ਹੈ? ਮੈਨੂੰ ਲੱਗਦਾ Aam Aadmi Party ਦਾ ਜ਼ੋਰ ਲੱਗਿਆ ਹੋਇਆ ਇਸ ਕੰਮ ਦੇ ਵਿੱਚ ਔਰ ਸ਼ਾਇਦ ਬੀਜੇਪੀ। ਉਹ ਕਰਾ ਰਹੀ ਹੈ ਕਿ ਮੇਰੀ ਆਵਾਜ਼ ਦੇ ਰਾਹੀਂ ਲੋਕਾਂ ਤੱਕ ਸੁਨੇਹਾ ਦੇ ਰਹੀ ਹੈ ਕਿ ਰਾਜਾ ਵੜਿੰਗ ਕਹਿੰਦਾ ਕਿ ਆਪਣੀ ਤਾਂ ਗੱਲ ਬਣਨੀ ਨਹੀਂ, ਹੁਣ ਤੁਸੀਂ ਵੋਟਾਂ ਝਾੜੂ ਨੂੰ ਪਾ ਦਿਓ। ਬੱਲੇ ਹੋ ਤੁਹਾਡੇ ਵੀ ਤੁਹਾਨੂੰ ਪਾ ਦਿਓ ਝਾੜੂ ਨੂੰ ਵੋਟਾਂ, ਕਿਉਂ ਝਾੜੂ ਵਾਲੇ ਮਾਮੇ ਲੱਗਦੇ ਆ ਮੇਰੇ? ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਇਸ ਵੀਡੀਓ ਨੂੰ ਤੁਸੀਂ ਇੰਨਾ ਵਾਇਰਲ ਕਰਨਾ ਹੈ ਕਿ ਲੁਧਿਆਣਾ ਦੇ ਹਰ ਟੈਲੀਫੋਨ ਦੇ ਵਿੱਚ ਇਹ ਵੀਡੀਓ ਜਾਵੇ। ਅਸੀਂ ਲੜ ਰਹੇ ਹਾਂ ਔਰ ਠੋਕ ਵਜਾ ਕੇ ਲੜ ਰਹੇ ਹਾਂ ਔਰ ਵੱਡੀ ਵੋਟ ਨਾਲ ਜਿੱਤ ਹਾਸਲ ਕਰਾਂਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਇੱਕ ਆਡੀਓ ਫੇਰ ਵਾਇਰਲ ਹੋ ਰਹੀ ਹੈ ਔਰ ਕਿਹੜੀ ਪਾਰਟੀ ਕਰਾ ਰਹੀ ਹੈ? ਮੈਨੂੰ ਲੱਗਦਾ Aam Aadmi Party ਦਾ ਜ਼ੋਰ ਲੱਗਿਆ ਹੋਇਆ ਇਸ ਕੰਮ ਦੇ ਵਿੱਚ ਔਰ ਸ਼ਾਇਦ ਬੀਜੇਪੀ। ਉਹ ਕਰਾ ਰਹੀ ਹੈ ਕਿ ਮੇਰੀ ਆਵਾਜ਼ ਦੇ ਰਾਹੀਂ ਲੋਕਾਂ ਤੱਕ ਸੁਨੇਹਾ ਦੇ ਰਹੀ ਹੈ ਕਿ ਰਾਜਾ ਵੜਿੰਗ ਕਹਿੰਦਾ ਕਿ ਆਪਣੀ ਤਾਂ ਗੱਲ ਬਣਨੀ ਨਹੀਂ, ਹੁਣ ਤੁਸੀਂ ਵੋਟਾਂ ਝਾੜੂ ਨੂੰ ਪਾ ਦਿਓ। ਬੱਲੇ ਹੋ ਤੁਹਾਡੇ ਵੀ ਤੁਹਾਨੂੰ ਪਾ ਦਿਓ ਝਾੜੂ ਨੂੰ ਵੋਟਾਂ, ਕਿਉਂ ਝਾੜੂ ਵਾਲੇ ਮਾਮੇ ਲੱਗਦੇ ਆ ਮੇਰੇ? ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਇਸ ਵੀਡੀਓ ਨੂੰ ਤੁਸੀਂ ਇੰਨਾ ਵਾਇਰਲ ਕਰਨਾ ਹੈ ਕਿ ਲੁਧਿਆਣਾ ਦੇ ਹਰ ਟੈਲੀਫੋਨ ਦੇ ਵਿੱਚ ਇਹ ਵੀਡੀਓ ਜਾਵੇ। ਅਸੀਂ ਲੜ ਰਹੇ ਹਾਂ ਔਰ ਠੋਕ ਵਜਾ ਕੇ ਲੜ ਰਹੇ ਹਾਂ ਔਰ ਵੱਡੀ ਵੋਟ ਨਾਲ ਜਿੱਤ ਹਾਸਲ ਕਰਾਂਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਇੱਕ ਆਡੀਓ ਫੇਰ ਵਾਇਰਲ ਹੋ ਰਹੀ ਹੈ ਔਰ ਕਿਹੜੀ ਪਾਰਟੀ ਕਰਾ ਰਹੀ ਹੈ? ਮੈਨੂੰ ਲੱਗਦਾ Aam Aadmi Party ਦਾ ਜ਼ੋਰ ਲੱਗਿਆ ਹੋਇਆ ਇਸ ਕੰਮ ਦੇ ਵਿੱਚ ਔਰ ਸ਼ਾਇਦ ਬੀਜੇਪੀ। ਉਹ ਕਰਾ ਰਹੀ ਹੈ ਕਿ ਮੇਰੀ ਆਵਾਜ਼ ਦੇ ਰਾਹੀਂ ਲੋਕਾਂ ਤੱਕ ਸੁਨੇਹਾ ਦੇ ਰਹੀ ਹੈ ਕਿ ਰਾਜਾ ਵੜਿੰਗ ਕਹਿੰਦਾ ਕਿ ਆਪਣੀ ਤਾਂ ਗੱਲ ਬਣਨੀ ਨਹੀਂ, ਹੁਣ ਤੁਸੀਂ ਵੋਟਾਂ ਝਾੜੂ ਨੂੰ ਪਾ ਦਿਓ। ਬੱਲੇ ਹੋ ਤੁਹਾਡੇ ਵੀ ਤੁਹਾਨੂੰ ਪਾ ਦਿਓ ਝਾੜੂ ਨੂੰ ਵੋਟਾਂ, ਕਿਉਂ ਝਾੜੂ ਵਾਲੇ ਮਾਮੇ ਲੱਗਦੇ ਆ ਮੇਰੇ? ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਇਸ ਵੀਡੀਓ ਨੂੰ ਤੁਸੀਂ ਇੰਨਾ ਵਾਇਰਲ ਕਰਨਾ ਹੈ ਕਿ ਲੁਧਿਆਣਾ ਦੇ ਹਰ ਟੈਲੀਫੋਨ ਦੇ ਵਿੱਚ ਇਹ ਵੀਡੀਓ ਜਾਵੇ। ਅਸੀਂ ਲੜ ਰਹੇ ਹਾਂ ਔਰ ਠੋਕ ਵਜਾ ਕੇ ਲੜ ਰਹੇ ਹਾਂ ਔਰ ਵੱਡੀ ਵੋਟ ਨਾਲ ਜਿੱਤ ਹਾਸਲ ਕਰਾਂਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਇੱਕ ਆਡੀਓ ਫੇਰ ਵਾਇਰਲ ਹੋ ਰਹੀ ਹੈ ਔਰ ਕਿਹੜੀ ਪਾਰਟੀ ਕਰਾ ਰਹੀ ਹੈ? ਮੈਨੂੰ ਲੱਗਦਾ Aam Aadmi Party ਦਾ ਜ਼ੋਰ ਲੱਗਿਆ ਹੋਇਆ ਇਸ ਕੰਮ ਦੇ ਵਿੱਚ ਔਰ ਸ਼ਾਇਦ ਬੀਜੇਪੀ। ਉਹ ਕਰਾ ਰਹੀ ਹੈ ਕਿ ਮੇਰੀ ਆਵਾਜ਼ ਦੇ ਰਾਹੀਂ ਲੋਕਾਂ ਤੱਕ ਸੁਨੇਹਾ ਦੇ ਰਹੀ ਹੈ ਕਿ ਰਾਜਾ ਵੜਿੰਗ ਕਹਿੰਦਾ ਕਿ ਆਪਣੀ ਤਾਂ ਗੱਲ ਬਣਨੀ ਨਹੀਂ, ਹੁਣ ਤੁਸੀਂ ਵੋਟਾਂ ਝਾੜੂ ਨੂੰ ਪਾ ਦਿਓ।
ਬੱਲੇ ਉਹ ਤੁਹਾਡੇ ਵੀ ਤੁਹਾਨੂੰ ਪਾ ਦਿਓ ਝਾੜੂ ਨੂੰ ਵੋਟਾਂ, ਕਿਉਂ ਝਾੜੂ ਵਾਲੇ ਮਾਮੇ ਲੱਗਦੇ ਆ ਮੇਰੇ। ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਇਸ ਵੀਡੀਓ ਨੂੰ ਤੁਸੀਂ ਇੰਨਾ ਵਾਇਰਲ ਕਰਨਾ ਹੈ ਕਿ ਲੁਧਿਆਣਾ ਦੇ ਹਰ ਟੈਲੀਫੋਨ ਦੇ ਵਿੱਚ ਇਹ ਵੀਡੀਓ ਜਾਵੇ। ਅਸੀਂ ਲੜ ਰਹੇ ਹਾਂ ਔਰ ਠੋਕ ਵਜਾ ਕੇ ਲੜ ਰਹੇ ਹਾਂ ਔਰ ਵੱਡੀ ਵੋਟ ਨਾਲ ਜਿੱਤ ਹਾਸਲ ਕਰਾਂਗੇ।